ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਆਪਾਂ ਟਰੈਕਟਰ ਅੱਜ ਦਾ ਕਰਤਾ ਕੰਮ ਰੈਡੀ, ਕਿ ਪੱਲੀ ਪੂਰੀ ਟਰਾਲੀ ਨੂੰ ਲਾ ਦੀ ਆ। ਤੇ ਝੋਨਿਆਂ ਦਾ ਮਿੱਤਰੋ ਤਿਆਰੀ ਬਰ ਤਿਆਰ ਆ। ਝੰਡਾ ਆਪਾਂ ਖਾਲਸੇ ਦਾ ਲਾਤਾ ਆਪਣੇ ਝੋਟੇ ਤੇ। ਤੇ ਮਿੱਤਰੋ, ਹੁਣ ਗੇੜੇ ਲਾਉਣੇ ਕਰਨੇ ਆਪਾਂ ਝੋਨੇ ਤੇ। ਝੋਨਾ ਗਿਆ ਪੱਕ। ਤੇ ਮਿੱਤਰੋ, ਅੱਜ ਆਪਾਂ ਗੇੜਾ ਲਾਇਆ ਸੀ ਝੋਨੇ ਦਾ, ਤੇ ਉਹ ਕਲਿੱਪ ਐਡ ਥੋੜ੍ਹੀ ਕਰਾਂਗੇ ਵਿੱਚ। ਥੋੜ੍ਹੀ ਕਲਿੱਪ ਬਣਾਈ ਸੀ, ਆਵੇ ਪਰਾਲੀ ਪਰੂਲੀ ਅੜੀ ਪਈ ਆ। ਤੇ ਬਾਕੀ ਥੋੜ੍ਹੀ ਜਿਹੀ ਲਾਈਟਾਂ ਲਾਈਆਂ ਟਰਾਲੀ ਤੇ ਐਲ ਈ ਡੀ, ਕਿ ਰਾਤ ਨੂੰ ਟਰੈਕਟਰ ਉਤਲੀ। ਤੇ ਮਿੱਤਰੋ, ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਤੇ ਮਿੱਤਰੋ, ਆਪਾਂ ਟਰਾਲੀ 'ਚ ਮੇਨ ਮੇਨ ਸਮਾਨ ਰੱਖ ਲਿਆ ਜੋ ਵੀ ਟਰੈਕਟਰ ਟਰਾਲੀ ਦੋਵਾਂ ਦਾ ਮਿੱਤਰੋ। ਤੇ ਮਿੱਤਰੋ, ਹੁਣ ਆਪਾਂ ਲਾਈਆਂ ਲਾਈਟਾਂ ਟਰਾਲੀ ਤੇ, ਤੁਹਾਨੂੰ ਦਿਖਾਉਣੇ ਆ। ਤੇ ਆਪਾਂ ਰੈੱਡ ਲਾਈਟਾਂ ਇੱਥੇ ਲਾਈਆਂ। ਲਓ ਮਿੱਤਰੋ, ਇਹ ਆਪਾਂ ਲਾਉਣ ਲੱਗੇ ਹਾਂ ਗਾਡਰ ਤੇ ਮਗਰਲੀ ਸਾਈਡ ਰੈੱਡ ਆਪਾਂ ਦੇਖੋ ਲਾਈਆਂ, ਤੁਹਾਨੂੰ ਜਗਾ ਕੇ ਦਿਖਾਵਾਂਗੇ, ਬਹੁਤ ਚਾਨਣ ਘੈਂਟ ਆ।
ਇੱਕ ਵਾਰੀ ਜਗਾ ਕੇ ਦਿਖਾ ਦੇ ਆ, ਇਦਾਂ ਇੱਕ ਵਾਰੀ ਰੱਖ ਦਿੰਦੇ ਆ।
ਹੂੰ, ਆ ਵਾਈਟ ਨੇ ਨਾ?
ਇਹ ਵਾਈਟ ਨੇ, ਇਹ ਵਾਈਟ ਇੱਧਰ ਮਗਰ ਲੱਗਣਗੀਆਂ।
ਹੂੰ। ਤੇ ਲਓ ਮਿੱਤਰੋ ਜੀ, ਸੁੱਚ ਆਪਾਂ ਦਿੱਤਾ ਛੱਟ ਟਰਾਲੀ ਦਾ। ਚੈੱਕ ਕਰੋ ਟਰਾਲੀ ਥੱਲੇ ਆ ਇੱਟਾਂ ਮਿੱਤਰੋ, ਇਹ ਹੈਗੀਆਂ ਰੈੱਡ ਤੇ ਇੱਥੇ ਮਗਰ ਲੱਗਣ ਲੱਗੀਆਂ ਵਾਈਟ ਆਹ ਜਿਹੜੀਆਂ। ਤੇ ਮਿੱਤਰੋ, ਆਹ ਲਾਈਟਾਂ ਆਪਾਂ ਲਾ ਦੀਆਂ
ਇਹ ਵਾਈਟ ਲੱਗਣਗੀਆਂ ਇੱਥੇ ਇਹਦੇ ਇਹ ਸਾਈਡ ਤੇ,
ਤੇ ਵੱਡੀਆਂ ਆਪਾਂ ਬਾਅਦ ਚ ਲਾਵਾਂਗੇ, ਇਹ ਤਾਂ ਆਪਾਂ ਇੱਕ ਵਾਰੀ ਫੋਰਮੈਲਿਟੀ ਕਰਨ ਲੱਗੇ ਆ ਕਿ ਸੀਜ਼ਨ ਚੱਲ ਰਿਹਾ ਨਾ, ਇਸ ਪਤਾ ਲੱਗ ਜੇ ਸਾਰਿਆਂ ਨੂੰ। ਤੇ ਮਿੱਤਰੋ, ਆਹ ਲਾਈਟਾਂ ਚੈੱਕ ਕਰੋ, ਥੱਲੇ ਸਾਰੀਆਂ ਲਾਈਆਂ ਹੀ ਆਪਾਂ ਹਿੱਸੇ ਤੇ ਗਾਡਰਾਂ ਤੇ। ਤੁਹਾਨੂੰ ਦੂਰੋਂ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਲੁੱਕ ਟਰਾਲੇ ਦੀ, ਚੈੱਕ ਕਰੋ ਮਿੱਤਰੋ, ਘੈਂਟ ਲੱਗ ਰਹੀ ਨਾ ਮਿੱਤਰੋ। ਤੇ ਡਿੱਕ ਤੇ ਆਪਾਂ ਡਿਜ਼ਾਈਨਿੰਗ ਵੀ ਕਰਤੀ ਸੀ, ਤੇ ਇਹਦੇ ਤੇ ਆਪਾਂ ਲਾਈਟਾਂ ਲਾਉਣੀਆਂ ਰਹਿ ਗਈਆਂ, ਉਹ ਲਾਈਟਾਂ ਲਾਵਾਂਗੇ ਕੱਲ੍ਹ ਨੂੰ ਅਗਲੇ ਵਲੋਗ 'ਚ। ਤੇ ਮਿੱਤਰੋ, ਆਹ ਆਪਾਂ ਲਾਈਟਾਂ ਲੂਟਾਂ ਲਾਤੀਆਂ ਸੀ ਸਾਰੀਆਂ, ਇੱਧਰ ਚੈੱਕ ਕਰੋ, ਉਹ ਪਰਲੀ ਸਾਈਡ ਇੱਧਰ। ਮਿੱਤਰੋ, ਟਰਾਲੀ ਐ ਥੱਲੋਂ ਜਾਗੀ ਪਈ ਆ ਫੁੱਲ, ਸਾਰਾ ਚਾਨਣ ਦਿਖਦਾ ਜੋ ਵੀ, ਕਿਉਂਕਿ ਹੁਣ ਮਿੱਤਰੋ ਝੋਨਾ ਵੱਢਣਾ ਤੇ ਤਾਂ ਲਾਈਟਾਂ ਲੂਟਾਂ ਆਪਾਂ ਲਾਤੀਆਂ ਸਾਰੇ ਟਰੈਕਟਰ ਤੇ ਟਰਾਲੀ ਤੇ ਵੀ। ਤੇ ਇੱਦਾਂ ਹੀ ਹੁਣ ਵੀਡੀਓ ਨਾਲ ਬਣੇ ਰਹੋ। ਤੇ ਵੀਡੀਓ ਮੈਂ ਅੱਜ ਉਹ ਵੀ ਕਲਿੱਪ ਕਰ ਵਿੱਚ ਐਡ ਕਰਾਂਗਾ ਜਿਹੜਾ ਆਪਾਂ ਝੋਨਾ ਵੱਢਿਆ ਅੱਜ, ਉੱਪਰ ਹੈਗੀ ਆ ਦੋ ਕੁ ਮਿੰਟ ਦੀ, ਤੇ ਉਹ ਐਡ ਕਰਕੇ ਕਲਿੱਪ। ਤੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਹੁਣ ਆਪਾਂ ਲਾਈਟਾਂ ਲਾ ਕੇ ਮਿਲਦੇ ਹਾਂ, ਇੱਦਾਂ ਹੀ ਵੀਡੀਓ ਨਾਲ ਬਣੇ ਰਹੋ।
ਜੀ ਮਿੱਤਰੋ, ਆਪਾਂ ਦੂਜਾ ਗੇੜਾ ਲਿਆ ਹੁਣ ਭਰਾ, ਤੇ ਇਹ ਦੇਖ ਸਕਦੇ ਜੇ ਕੰਬਾਈਨ ਤੇ ਆਪਣਾ ਇਹ ਝੋਟਾ ਖੜਾ ਹੋਇਆ ਇੱਧਰ। ਲਓ ਜੀ, ਉਹ ਡੈਡੀ ਦਿਆ ਤੇ ਆਹ ਬਗਲੇ ਦੇਖ ਲਓ ਕਿੱਡੇ ਘੈਂਟ ਲੱਗ ਰਹੇ ਚਿੱਟੇ ਚਿੱਟੇ। ਬਾਕੀ ਆਹ ਰਹਿ ਗਿਆ, ਉਹ ਕਿੱਲਾ ਪਿਆ ਤੇ ਇੱਕ ਉਹ ਕਿੱਲਾ ਪਿਆ, ਇਹ ਸਾਰੇ ਆਪਾਂ ਇਹਦੇ ਵਿੱਚ ਹੀ ਪਾਉਣੇ ਆ।
ਇਹ ਮਠਾੜੂ ਮਸ਼ੀਨ ਹੈ, ਕੰਬਾਈਨ। ਲਓ ਜੀ, ਦੇਖ ਸਕਦੇ ਜੇ ਤੁਸੀਂ। ਓਏ ਇੱਧਰ ਹੋ ਜਾ, ਆ ਵੱਜਣਾ ਜੇ ਉੱਧਰ। ਤੇ ਲਓ ਜੀ, ਤੋਰਤੀ ਮਸ਼ੀਨ।
ਮਿੱਤਰੋ, ਘੈਂਟ ਲੱਗਣਗੀਆਂ ਲਾਈਟਾਂ ਸਾਰੀ ਟਰਾਲੀ ਤੇ, ਚੈੱਕ ਕਰੋ ਮਿੱਤਰੋ। ਮਿੱਤਰੋ, ਆਪਾਂ ਟਰੈਕਟਰ ਤੇ ਹੁਣ ਐਲ ਈ ਡੀ ਲਾਈਟ ਵੀ ਲਾਉਣੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਐਲ ਈ ਡੀ ਲੰਮੀ ਲਾਈਟ ਆਪਣੀ ਲਾਵਾਂਗੇ ਹੁੱਡ ਉੱਪਰ, ਘੈਂਟ ਲੱਗੇਗੀ। ਪਰ ਉਹ ਸੁੱਚ ਕਰਤਾ ਆਪਾਂ ਬੰਦ ਤੇ ਹੁਣ ਆਹ ਲਾਈਟਾਂ ਲਾ ਲਈਏ ਤੇ ਫਿਰ ਚਲਾਉਂਦੇ ਆ। ਲੈ ਮਿੱਤਰਾ, ਲੋ ਮਿੱਤਰੋ ਜੀ, ਆਹ ਤਾਰ ਹੈਗੀ ਆ ਲਾਈਟਾਂ ਲੂਟਾਂ ਵਾਲੀ ਸਾਰੀ। ਉੱਪਰ ਥੱਲੋਂ ਪੇਂਟ ਵੀ ਕਰਨਾ ਟਰਾਲੇ ਨੂੰ ਬਲੈਕ, ਉਹ ਹੁਣ ਸੀਜ਼ਨ ਲਾ ਕੇ ਕਰਾਂਗੇ ਆਪਾਂ। ਫਿਰ ਬੀਜਾਂਗੇ ਕਣਕਾਂ, ਕਣਕਾਂ ਤੋਂ ਬਾਅਦ ਜਦੋਂ ਫ੍ਰੀ ਹੋ ਗਏ ਉਦੋਂ ਹੀ ਫਿਰ ਸਾਰਾ ਕੰਮ ਕਰਾਂਗੇ ਟਰਾਲੇ ਦਾ। ਚੈੱਕ ਕਰੋ ਮਿੱਤਰੋ, ਲਾਈਟਾਂ ਆਪਾਂ ਲਾ ਤੀਆਂ ਟਰਾਲੇ ਦੇ ਬੈਕ ਸਾਈਡ ਤੇ, ਚੈੱਕ ਕਰੋ। ਤੇ ਆ ਮਿੱਤਰੋ ਰੈੱਡ ਲਾਈਟਾਂ ਹੁਣ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਕਿੱਥੇ ਕਿੱਥੇ ਲਾਈਟਾਂ ਲਾਈਆਂ ਆਪਾਂ। ਚੈੱਕ ਕਰੋ ਮਿੱਤਰੋ, ਆਹ ਦੇਖੋ ਲਾਈਟਾਂ, ਆਹ ਦੇਖੋ ਲਾਈਟਾਂ ਜੀ, ਸਾਰੀਆਂ ਟਰਾਲੇ ਥੱਲੇ ਲਾਈਟਾਂ ਲਾ ਤੀਆਂ ਏ ਟੂ ਜ਼ੈਡ ਆਪਾਂ। ਚੈੱਕ ਕਰੋ ਮਿੱਤਰੋ, ਆਪਾਂ ਨੇ ਲਾਈਟਾਂ ਕੀਤੀਆਂ ਬੰਦ ਸਾਰੀਆਂ ਤਾਂ ਕਰਕੇ ਸਾਰੀਆਂ ਦੇਖ ਸਕਣ। ਬੈਕ ਸਾਈਡ ਜਿਹੜੇ ਹੁਣ ਲਾਈਆਂ ਉਹ ਤੁਹਾਨੂੰ ਦਿਖਾਉਂਦੇ ਆ। ਚੈੱਕ ਕਰੋ ਮਿੱਤਰੋ, ਆਹ ਲਾਈ ਆਪਾਂ ਬੈਕ ਸਾਈਡ ਟਰਾਲੇ ਤੇ ਲਾਈਟਾਂ, ਘੈਂਟ ਲੱਗਦੀ। ਜੋ ਵੀ ਪਿੱਛੋਂ ਚੀਜ਼ ਰੋਡ ਤੇ ਆਪਣਾ ਟਰਾਲਾ ਜਾਂਦਾ ਹੋਏ, ਕੋਈ ਕੀ ਪਤਾ ਲੱਗ ਜਾਏ ਕਿ ਕੋਈ ਚੀਜ਼ ਆ ਰਹੀ ਆ। ਤੇ ਹੁਣ ਮਿੱਤਰੋ ਆਪਾਂ ਲਾਉਣੇ ਆ ਟਰੈਕਟਰ ਤੇ ਐਲ ਈ ਡੀ ਲਾਈਟ, ਤੇ ਉਹ ਦਿਖਾਉਣੇ ਹੁਣ ਤੁਹਾਨੂੰ। ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਆਪਾਂ ਲਾਉਣ ਲੱਗੇ ਐਲ ਈ ਡੀ ਜਿਹੜੀ ਪੈਕ ਕਰਕੇ ਰੱਖੀ ਸੀ ਆਪਾਂ। ਚੈੱਕ ਕਰੋ ਮਿੱਤਰੋ, ਇਹਨੂੰ ਖੋਲ੍ਹਦੇ ਹਾਂ ਤੇ ਮਿਲਦੇ ਹਾਂ। ਪੈਕਿੰਗ ਆਪਾਂ ਖੋਲ੍ਹਤੀ ਸਾਰੀ। ਆਹ ਆਪਣੀ L E D light check ਕਰੋ ਮਿੱਤਰੋ। ਆਹ ਨਿਉਣ ਲਾਈ ਆਪਾਂ ਉੱਤੇ, ਲਾਈਟਾਂ, ਤਾਰਾਂ, ਵਾਇਰਿੰਗ ਸਾਰੀ।
ਜਗਾ ਕੇ ਦਿਖਾਈਏ ਇੱਕ ਵਾਰ।
ਜਗਾਉਣੇ ਆ, ਬੈਟਰੀ ਤੇ ਲਾਓ ਟਰੈਕਟਰ ਦੀ ਮੁੰਡਿਓ। ਚੈੱਕ ਕਰੋ ਐਲ ਈ ਡੀ। ਚੱਲ ਮਿੱਤਰੋ, ਝੋਟਾ ਆਪਣਾ ਵੇਖੋ, ਬੰਪਰ ਤੇ ਵੀ ਆਪਾਂ ਲਾਈ ਆ ਆਪਣੀ ਕੀ ਕਹਿੰਦੇ ਨਿਉਣ ਰੈੱਡ। ਟਰਾਲਾ ਆਪਣਾ ਜਾਗ ਪਿਆ ਸਾਰਾ। ਹੁਣ ਆਹ ਜਗਾਉਂਦੇ ਆ ਬੈਟਰੀ ਦੀਆਂ ਤਾਰਾਂ ਖੋਲ੍ਹ ਕੇ। ਚੈੱਕ ਕਰੋ ਮਿੱਤਰੋ, ਆਹ ਬੰਦ ਕਰ ਦੇ ਲਾਈਟ।
ਚਲੋ ਮਿੱਤਰੋ ਜਗਾਓ। ਆ ਮਿੱਤਰੋ ਆਪਣੀ ਨਿਉਣ ਜਗ ਪਈ ਲਾਈਟ, ਇਹਦੇ ਵਿੱਚ ਜਿਹੜੀ ਆ ਉਹ ਵਾਈਟ ਦੀ ਆ, ਵਾਈਟ ਉਹ ਉਹ ਜਗਾ, ਦੋਵੇਂ ਦੋਨੋਂ ਜਗਾ।
ਉਹ ਵੀ ਉਹ ਵੀ ਜਗਾਈਏ।
ਚੈੱਕ ਕਰੋ ਮਿੱਤਰੋ, ਆ ਆਪਣੀ ਚਾਨਣ ਦੇਖੋ ਮੁੰਡਿਓ।
ਉਧਰ ਚਾਨਣ ਚੈੱਕ ਕਰੋ।
ਇਹ ਆਪਣੀ ਹੈਗੀ ਵਾਈਟ ਤੇ ਇਹਦੇ ਤੇ ਨਿਉਣ ਆਪਾਂ ਲਾਈ ਸੀ ਰੈੱਡ, ਉਹ ਵੀ ਜਗਾ ਦੇ ਦੋਵੇਂ। ਚੈੱਕ ਕਰੋ ਮਿੱਤਰੋ, ਆ ਰੈੱਡ ਤੇ ਹੁਣ ਇਹਦੇ ਵਿੱਚ ਜਗੇਗੀ ਵਾਈਟ। ਇਹ ਉਹ ਮਤਲਬ ਬਲਰਿੰਗ ਕਰਦੀ ਆ, ਇਫੈਕਟ ਕਰ ਹੁੰਦੇ ਆ ਇਹਦੇ 'ਚ। ਦੂਜਾ ਇਫੈਕਟ ਕਰ ਪਲੇਨ ਤੇ ਆ ਮਿੱਤਰੋ ਆ ਪਲੇਨ ਇਫੈਕਟ ਤੇ ਇਹਦਾ ਵਾਈਟ ਜਾਂ ਤੇ ਆ ਦੇਖੋ ਰੈੱਡ ਬੰਦ ਤੇ ਆਪਾਂ ਐ ਰੈੱਡ ਜਗਾ ਦਿੰਦੇ ਹੁੰਦੇ ਆ।
ਜੇ ਆਪਾਂ ਬੰਦ ਕਰਨੀ ਆ ਤੇ ਆਹ ਦੂਸਰਾ ਫਰਕ।
ਤੇ ਆ ਇਫੈਕਟ ਆ ਬਲਰਿੰਗ ਵਾਲਾ, ਇਹ ਰਹਿਣ ਦੇ। ਹਾਂ, ਇੱਦਾਂ ਘੈਂਟ ਲੱਗ ਰਹੀ ਆ। ਤੇ ਮਿੱਤਰੋ ਇਹ ਹੁਣ ਕੱਸਦੇ ਆ, ਇੱਦਾਂ ਵੀਡੀਓ ਨਾਲ ਬਣੇ ਰਹੋ। ਮਿੱਤਰੋ ਇਹ ਆਪਾਂ ਹੁਣ ਕੱਸਣੀ ਆ ਉਹ ਆਪਣੇ ਹੁੱਡ ਉੱਪਰ ਡੈਕ ਤੇ, ਇੱਥੇ ਕੱਸਦੇ ਆ ਨਟ। ਮਿੱਤਰੋ ਚੈੱਕ ਕਰੋ, ਇਧਰੋਂ ਆਪਾਂ ਨਿਉਣ ਲਾਈਟਾਂ ਸਾਰੀਆਂ ਏ ਤੋਂ ਜ਼ੈਡ ਹਜੇ ਤਿਆਰ ਬਰ ਤਿਆਰ ਕਰ ਰਹੇ ਆ। ਘੈਂਟ ਲੱਗ ਰਿਹਾ ਚੀਜ਼। ਮਿੱਤਰੋ ਆ ਆਪਣਾ ਫਰੰਟ ਤੇ ਇੱਥੇ ਆਪਾਂ ਖੰਡੇ ਬਣਵਾਏ ਸੀ, ਚੈੱਕ ਕਰੋ ਮਿੱਤਰੋ। ਹੁਣ ਤੇ ਹੁਣ ਆਪਾਂ ਕੱਸਦੇ ਆ ਉੱਪਰ, ਇਹ ਖੜ ਜਾ ਲਾਈਟ, ਚੈੱਕ ਕਰੋ। ਇੱਥੇ ਹੁਣ ਆਪਾਂ ਕੱਸਦੇ ਆ ਨਟ। ਲਓ ਮਿੱਤਰੋ ਜੀ, ਹੁਣ ਆਪਾਂ ਜਗਾਉਣੇ ਆ ਸਾਰੀਆਂ ਲਾਈਟਾਂ ਤੇ ਕਿਹੜੀਆਂ ਕਿਹੜੀਆਂ ਆਪਾਂ ਲਾਈਆਂ।
ਜਗਾ ਪਹਿਲਾਂ ਤੇ ਆਹ ਜਿਹੜੀ ਲਿਆਉਣਾ
ਲੈ ਵੀ ਫਰੰਟ ਤੇ ਮੁੰਡੇ ਲਾਈਟਾਂ ਦਿਖਾ ਕਿਹੜੀਆਂ। ਇਹ ਆ ਚੈੱਕ ਕਰੋ ਮਿੱਤਰੋ। ਤੇ ਹੋਰ ਐਲ ਈ ਡੀ ਜਿਹੜੀ ਆਪਾਂ ਲਾਈ ਆ, ਚੈੱਕ ਕਰੋ ਮਿੱਤਰੋ।
ਉਹ ਉੱਪਰ ਤੇ ਜਿਹੜੀਆਂ ਮਗਰਲੀਆਂ ਲਾਈਟਾਂ
ਤੇ ਟਰਾਲੇ ਤੇ ਆਪਣੀਆਂ ਜਿਹੜੀਆਂ ਲਾਈਆਂ ਉਹ ਵੀ ਆਪਾਂ ਦਿਖਾਉਂਦੇ ਆ।
ਟਰਾਲੀ ਦੇ।
ਚੈੱਕ ਕਰੋ ਮਿੱਤਰੋ, ਚੈੱਕ ਕਰੋ ਮਿੱਤਰੋ, ਆ ਬੈਕ ਸਾਈਡ ਤੇ ਆਪਣੀ ਵਾਈਟ ਆ, ਘੈਂਟ ਲੱਗ ਰਹੀ ਆ ਚੀਜ਼ਾਂ ਘੈਂਟ। ਮਿੱਤਰੋ ਆ ਚੈੱਕ ਕਰੋ ਮਿੱਤਰੋ, ਮੀਟਰ ਮੂਟਰ ਵੀ ਆਪਣੇ ਸਾਰੇ ਐਂ ਘੈਂਟ ਨਵੇਂ ਪਾਏ ਸੀ। ਚੈੱਕ ਕਰੋ ਮਿੱਤਰੋ, ਘੈਂਟ ਲੱਗ ਰਿਹਾ। ਹਜੇ ਆਪਾਂ ਬਹੁਤ ਲਾਈਟਾਂ ਲਾਉਣੀਆਂ ਹਜੇ ਇਹਦੇ ਤੇ। ਹੁਣ ਇੱਦਾਂ ਵੀਡੀਓ ਨਾਲ ਬਣੇ ਰਹੋ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਇੱਦਾਂ ਹੀ ਨਵੇਂ ਨਵੇਂ ਆਪਾਂ ਬਲੌਗ ਲੈ ਕੇ ਆਉਂਦੇ ਰਹਾਂਗੇ। ਘੈਂਟ ਲੱਗ ਰਹੇ ਨਾ ਦੋਵੇਂ ਚੀਜ਼ਾਂ, ਛੋਟਾ ਤੇ ਆਪਣੀ ਰਾਣੀ ਸੁੰਦਰਾ। ਹੁਣ ਆਪਾਂ ਹੁਣ ਆਪਾਂ ਇੱਕ ਸਲੈਂਸਰ ਕੱਸਣਾ ਤੇ ਇੱਕ ਆਪਾਂ ਚਾਰ ਹਜ਼ਾਰ ਦੀਆਂ ਲਾਈਟਾਂ ਲਿਆਂਦੀਆਂ ਸੀ ਫਰੰਟ ਤੇ ਲਾਉਣ ਨੂੰ, ਜਿਹੜੀਆਂ ਥਾਰ ਤੇ ਆਪਾਂ ਲਾਈ ਦੀਆਂ ਵੱਡੀਆਂ, ਤੇ ਉਹ ਮਿੱਤਰੋ ਲਾਵਾਂਗੇ ਸਵੇਰੇ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ। ਲੱਗੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ, ਤੇ ਆਪਾਂ ਨਵੇਂ ਨਵੇਂ ਘੈਂਟ ਘੈਂਟ ਬਲੌਗ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ।